Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਤੋਂ ਇਲਾਵਾ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਿਤੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ, ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ, ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਅਤੇ ਉੱਤੋਂ ਮੀਂਹ ਦੁਬਾਰਾ ਤੋਂ ਆ ਰਿਹਾ, ਤਾਂ ਇਹ ਆਪਾਂ ਨੂੰ ਨੁਕਸਾਨਦਾਇਕ ਹੀ ਆ।
ਹੂੰ ਹੂੰ ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਅਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਅਤੇ ਹੋਰ ਆਪਣੇ ਬਾਗ ਦਾ ਵੀ ਕਿੰਨੂੰ ਫਲ ਸਿੱਟ ਜੂ ਇਸ ਨਾਲ।
ਹੂੰ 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 ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਅਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਅਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਹੋਰ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂੰ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਤੋਂ ਇਲਾਵਾ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਿਤੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ, ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ, ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਅਤੇ ਉੱਤੋਂ ਮੀਂਹ ਦੁਬਾਰਾ ਤੋਂ ਆ ਰਿਹਾ, ਤਾਂ ਇਹ ਆਪਾਂ ਨੂੰ ਨੁਕਸਾਨਦਾਇਕ ਹੀ ਆ।
ਹੂੰ ਹੂੰ ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਅਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਅਤੇ ਹੋਰ ਆਪਣੇ ਬਾਗ ਦਾ ਵੀ ਕਿੰਨੂੰ ਫਲ ਸਿੱਟ ਜੂ ਇਸ ਨਾਲ।
ਹੂੰ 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 ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਅਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਅਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਹੋਰ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂੰ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਤੋਂ ਇਲਾਵਾ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਿਤੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ, ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ, ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਅਤੇ ਉੱਤੋਂ ਮੀਂਹ ਦੁਬਾਰਾ ਤੋਂ ਆ ਰਿਹਾ, ਤਾਂ ਇਹ ਆਪਾਂ ਨੂੰ ਨੁਕਸਾਨਦਾਇਕ ਹੀ ਆ।
ਹੂੰ ਹੂੰ ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਅਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਅਤੇ ਹੋਰ ਆਪਣੇ ਬਾਗ ਦਾ ਵੀ ਕਿੰਨੂੰ ਫਲ ਸਿੱਟ ਜੂ ਇਸ ਨਾਲ।
ਹੂੰ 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 ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਅਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਅਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਹੋਰ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂੰ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਤੋਂ ਇਲਾਵਾ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਿਤੇ ਸਾਡੇ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਅਤੇ ਉੱਤੋਂ ਆਹ ਮੀਂਹ ਬਾਹਰ ਤੋਂ ਆ ਰਿਹਾ, ਤਾਂ ਇਹ ਆਪਾਂ ਨੂੰ ਨੁਕਸਾਨਦਾਇਕ ਹੀ ਆ।
ਹੂੰ ਹੂੰ ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਅਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਅਤੇ ਹੋਰ ਆਪਣੇ ਬਾਗ ਦਾ ਵੀ ਇਹਨੂੰ ਫਲ ਸਿੱਟ ਜੂਗੇ ਇਸ ਨਾਲ।
ਹੂੰ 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 ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਅਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਅਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਬਹੁਤ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਨਾਲ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਦੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਅਤੇ ਉੱਤੋਂ ਆਹ ਮੀਂਹ ਬਾਹਰ ਤੋਂ ਆ ਰਿਹਾ, ਤਾਂ ਇਹ ਆਪਾਂ ਨੂੰ ਨੁਕਸਾਨਦਾਇਕ ਹੀ ਆ।
ਹੂੰ ਹੂੰ ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਅਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਅਤੇ ਹੋਰ ਆਪਣੇ ਬਾਗ ਦਾ ਵੀ ਇਹਨੂੰ ਫਲ ਸਿੱਟ ਜੂਗੇ ਇਸ ਨਾਲ।
ਹੂੰ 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 ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਅਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਅਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਬਹੁਤ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਨਾਲ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਦੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਅਤੇ ਉੱਤੋਂ ਆਹ ਮੀਂਹ ਬਾਹਰ ਤੋਂ ਆ ਰਿਹਾ, ਤਾਂ ਇਹ ਆਪਾਂ ਨੂੰ ਨੁਕਸਾਨਦਾਇਕ ਹੀ ਆ।
ਹੂੰ ਹੂੰ ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਅਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਅਤੇ ਹੋਰ ਆਪਣੇ ਬਾਗ ਦਾ ਵੀ ਇਹਨੂੰ ਫਲ ਸਿੱਟ ਜੂਗੇ ਇਸ ਨਾਲ।
ਹੂੰ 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 ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਅਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਅਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਬਹੁਤ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਨਾਲ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਦੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਅਤੇ ਉੱਤੋਂ ਆਹ ਮੀਂਹ ਬਾਹਰ ਤੋਂ ਆ ਰਿਹਾ, ਤਾਂ ਇਹ।
ਹੂੰ ਹੂੰ
ਆਪਾਂ ਨੂੰ ਨੁਕਸਾਨਦਾਇਕ ਹੀ ਆ।
ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਤੇ ਹੋਰ ਆਪਣੇ ਬਾਗ ਦਾ ਵੀ ਇਹਨੂੰ ਫਲ ਸਿੱਟ ਜੂਗੇ ਇਸ ਨਾਲ।
ਹੂੰ ਹੂੰ ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਬਹੁਤ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਨਾਲ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਿਤੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਤੇ ਉੱਤੋਂ ਪਾਣੀ ਮੀਂਹ ਦੁਬਾਰਾ ਤੋਂ ਆ ਰਿਹਾ, ਤਾਂ ਇਹ ਆਪਾਂ ਨੂੰ ਨੁਕਸਾਨਦਾਇਕ ਹੀ ਆ।
ਹੂੰ ਹੂੰ ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਤੇ ਹੋਰ ਆਪਣੇ ਬਾਗ ਦਾ ਵੀ ਇਹਨੂੰ ਫਲ ਸਿੱਟ ਜੂਗੇ ਇਸ ਨਾਲ।
ਹੂੰ ਹੂੰ ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਬਹੁਤ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। Balluana ਹਲਕਾ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਿਆ ਤੇ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਹੋਏ ਖੜੇ ਨੇ। ਭਾਰੀ ਮੀਂਹ ਕਾਰਨ ਕਰਕੇ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਇਸ ਨਾਲ ਫਸਲਾਂ ਵੀ ਬਰਬਾਦ ਹੋ ਰਹੀਆਂ ਨੇ। ਕਿਤੇ ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਮੌਸਮ ਬਦਲਿਆ ਇਸ ਨਾਲ ਕਿੰਨਾ ਕੁ ਨੁਕਸਾਨ ਹੈ। ਹਾਂ ਬਾਈ ਆਪਣਾ ਹੂੰ ਕਿਸ ਤਰ੍ਹਾਂ ਵੇਖਦੇ ਹੋ ਮੌਸਮ ਬਦਲਿਆ ਜੀ ਅੱਜ?
ਖੁਸ਼ਪਿੰਦਰ ਸਿੰਘ ਹੈ ਜੀ ਮੇਰਾ ਨਾਮ। ਮੌਸਮ ਬਦਲਿਆ ਤਾਂ ਬਹੁਤ ਖਰਾਬ ਆ ਜੀ ਫਸਲਾਂ ਲਈ ਆਪਣੇ ਲਈ। ਹੁਣ ਦੇਖ ਹੀ ਰਹੇ ਹੋ ਕਿ ਅੱਗੇ ਹੜ੍ਹ ਚੱਲ ਰਿਹਾ ਪੰਜਾਬ 'ਚ ਤੇ ਉੱਤੋਂ ਪਾਣੀ ਮੀਂਹ ਦੁਬਾਰਾ ਤੋਂ ਆ ਰਿਹਾ, ਤਾਂ ਇਹ ਆਪਾਂ ਨੂੰ ਨੁਕਸਾਨਦਾਇਕ ਹੀ ਆ।
ਹੂੰ ਹੂੰ ਅੱਜ ਕਿੰਨਾ ਕੁ ਮੀਂਹ ਪਿਆ ਬੱਲੂਆਣੇ 'ਚ?
ਅੱਜ ਵਾਹਵਾ ਹੀ ਹੈ ਜੀ ਮੀਂਹ ਤਾਂ, ਹੁਣ ਵੇਖੋ ਦੁਪਹਿਰ ਤੋਂ ਪੈਣ ਲੱਗਿਆ।
ਹੂੰ
ਸੇਮ ਦੀ ਪ੍ਰੋਬਲਮ ਵੀ ਆ ਰਹੀ ਹੈ ਸਾਰੇ ਪਿੰਡਾਂ 'ਚ, ਨਾਲ ਦੇ ਪਾਣੀ ਦਾ ਉੱਤੇ ਆ ਗਿਆ ਤੇ ਨਰਮੇ ਲਈ ਵੀ ਆਪਣੇ ਲਈ ਖਰਾਬ ਹੈ ਤੇ ਹੋਰ ਆਪਣੇ ਬਾਗ ਦਾ ਵੀ ਇਹਨੂੰ ਫਲ ਸਿੱਟ ਜੂਗੇ ਇਸ ਨਾਲ।
ਹੂੰ ਹੂੰ ਮਾਤਾ ਦੇ
ਅਰਦਾਸ ਤਾਂ ਇਹੀ ਹੈ ਜੀ, ਬਸ ਧੁੱਪਾਂ ਲੱਗਣ ਤੇ ਪਾਣੀ ਜਿਹੜਾ ਹੜ੍ਹਾਂ ਦਾ ਆ ਰਿਹਾ ਉਹ ਰੁਕ ਜੇ ਤੇ ਆਪਣੇ ਜ਼ਿਮੀਂਦਾਰ ਭਰਾ ਬਚ ਜਾਣ, ਨਹੀਂ ਤਾਂ ਜੀ ਬਹੁਤ ਨੁਕਸਾਨ ਬਹੁਤ।
ਹੂੰ Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।